ਮੋਗਾ ਦੇ ਕਸਬਾ ਕੋਟ ਈਸੇ ਖਾਂ ਦੇ ਵਿੱਚ ਨਸ਼ੇ 'ਚ ਧੁੱਤ ਇੱਕ ਮਹਿਲਾ ਦੀ ਵੀਡੀਓ ਇਨ ਦਿਨਾਂ ਜੰਮ ਕੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਸ ਵਾਇਰਲ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਇੱਕ ਮਹਿਲਾ ਪੂਰੀ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਧੁੱਤ ਹੈ। ਉੱਥੇ ਹੀ ਵਾਇਰਲ ਵੀਡੀਓ ਨੂੰ ਲੈ ਕੇ ਥਾਣਾ ਮੁਖੀ ਕੋਟ ਈਸੇ ਖਾਂ ਮੈਡਮ ਸੁਨੀਤਾ ਦਾ ਵੀ ਬਿਆਨ ਹੁਣ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮਹਿਲਾ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮਹਿਲਾ ਨੂੰ ਲੱਭ ਕੇ ਉਸ ਦਾ ਇਲਾਜ ਵੀ ਕਰਵਾਇਆ ਜਾਏਗਾ।
ਦੋ ਪ੍ਰੈਗਾ ਖਾਧੇ ਆ, ਦੋ ਆ। ਇੱਕ ਮਿੰਟ ਬਈ, ਕਿੱਥੋਂ ਲੈ ਕੇ ਆਈ ਪੁੱਤ? ਪ੍ਰੈਗਾ ਲੈ ਕੇ
ਬਈ ਆ ਰੋਟੀ ਥਾਲੀ ਪਾਸੇ ਕਰ ਲੈ, ਕੋਈ ਨਹੀਂ, ਹੌਸਲੇ ਨਾਲ ਗੱਲ ਕਰ ਲੈ।
ਪ੍ਰੈਗਾ ਲੈ ਕਿੱਥੋਂ ਤੂੰ, ਇਹ ਦੱਸ।
ਹੁੰਦੀ ਨਹੀਂ ਹੌਸਲੇ ਨਾਲ।
ਕਿੱਥੋਂ ਲਏ ਆ ਮੈਨੂੰ ਦੱਸ, ਆਪਾਂ ਫੜ ਗਏ ਉਹਨੂੰ। ਕਿੱਥੋਂ ਲਏ ਆ? ਕਿੱਥੋਂ ਲਏ ਪ੍ਰੈਗਾ? ਕਿੱਥੋਂ ਲੈ ਕੇ ਆਈ ਆ? ਕਿਹੜੀ ਦੁਕਾਨ ਤੋਂ? ਨਾਮ ਦੱਸ ਇੱਕ ਮਿੰਟ। ਆ ਪ੍ਰੈਗਾ, ਦੋ ਪ੍ਰੈਗਾ ਇਹਨੇ ਆਪ
ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ, ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ।
ਨਾ ਚਿੱਟਾ ਵੀ ਪੀਤਾ ਹੋਇਆ ਇਹਨੇ।
ਇਹਨੇ ਦੋ
ਇਹਨੇ ਪਤਾ ਨਹੀਂ।
ਇਹਨੂੰ ਬਿਠਾਇਓ ਮਾੜਾ ਸਹੀ ਕਰਕੇ।
ਇਹਨਾਂ ਦਾ ਦੋ ਪ੍ਰੈਗਾ।
ਕੋਈ ਬੈਠਾ ਹੀ ਨਹੀਂ ਜਾਂਦਾ।
ਠੀਕ ਆ, ਤੇ ਹੁਣ ਦੱਸੋ ਇਹਦਾ ਕੀ ਕਰੀਏ?
ਪਾਣੀ ਪੀ ਪਹਿਲਾਂ।
ਜਿੰਦੇ ਰੋਟੀ ਨਹੀਂ ਖਾਧੀ ਜਾ ਰਹੀ, ਉਹ ਕੀ ਕਰੂ?
ਕਿੰਨੀ ਉਮਰ?
ਨਵਾਂ ਕੰਮ ਇਹਦਾ।
ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ, ਇਹ ਹਾਲਾਤ ਆ ਕੋਈ ਪੰਜਾਬ ਦੇ?
ਆ ਪਾਣੀ ਪੀ। ਇੱਕ ਮਿੰਟ ਬਈ, ਬੋਲੀ ਨਾ ਹੁਣ ਇੱਕ ਮਿੰਟ। ਬਾਈ, ਮੈਨੂੰ ਇਹ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ?
ਘਰ ਤੋਂ, ਗਲੀ ਤੋਂ ਪੁੱਛ।
ਦੱਸ ਦੇ, ਦੱਸ ਦੇ, ਦੱਸ ਦੇ, ਦੱਸ ਦੇ।
ਪਾਣੀ, ਪਾਣੀ ਪਿਆ ਦੋ ਉਹਨੂੰ।
ਕੀ ਨਾਮ ਕੀ ਉਹਦਾ ਮੈਡੀਕਲ?
ਪਾਣੀ ਪਿਆਓ।
ਬੁਰਕੀ ਖਾ ਲੈ, ਬੁਰਕੀ ਖਾ ਲੈ।
ਬਾਈ, ਇੱਕ ਮਿੰਟ। ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ? ਹਾਂ, ਨਾਮ ਦੱਸੀ ਮਾੜਾ ਜਿਹਾ। ਕੀ ਨਾਮ ਆ?
ਨਾਂ ਨੀ ਇਹਨੂੰ ਪਤਾ।
ਇਹਨੂੰ ਬਾਈ ਦਾਖਲ ਕਰਾਈਏ ਆਪਾਂ, ਹਨਾ? ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ।
ਉਹ ਤੇ ਛੱਡ ਕੇ ਵਿਆਹ, ਹੁਣ ਫਿਰ ਛੱਡਤਾ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਧੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਹਾਂ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.
ਦੋ ਪ੍ਰੈਗੇ ਖਾਧੇ ਆ, ਦੋ ਆ। ਇੱਕ ਮਿੰਟ ਬਈ, ਕਿੱਥੋਂ ਲੈ ਕੇ ਆਈ ਪੁੱਤ? ਪ੍ਰੈਗਾ ਲੈ ਕੇ
ਬਈ ਆ ਰੋਟੀ ਥਾਲੀ ਪਾਸੇ ਕਰ ਲੈ, ਕੋਈ ਨਹੀਂ, ਹੌਸਲੇ ਨਾਲ ਗੱਲ ਕਰ ਲੈ।
ਪ੍ਰੈਗਾ ਲੈ ਕਿੱਥੋਂ ਤੂੰ, ਇਹ ਦੱਸ।
ਹੁੰਦੀ ਨਹੀਂ ਹੌਸਲੇ ਨਾਲ।
ਕਿੱਥੋਂ ਲਏ ਆ ਮੈਨੂੰ ਦੱਸ, ਆਪਾਂ ਫੜ ਗਏ ਉਹਨੂੰ। ਕਿੱਥੋਂ ਲਏ ਆ? ਕਿੱਥੋਂ ਲਏ ਪ੍ਰੈਗਾ? ਕਿੱਥੋਂ ਲੈ ਕੇ ਆਈ ਆ? ਕਿਹੜੀ ਦੁਕਾਨ ਤੋਂ? ਨਾਮ ਦੱਸ ਇੱਕ ਮਿੰਟ। ਆ ਪ੍ਰੈਗਾ, ਦੋ ਪ੍ਰੈਗਾ ਇਹਨੇ ਆਪ
ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ, ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ।
ਨਾ ਚਿੱਟਾ ਵੀ ਪੀਤਾ ਹੋਇਆ ਇਹਨੇ।
ਇਹਨੇ ਦੋ
ਇਹਨੇ ਪਤਾ ਨਹੀਂ।
ਇਹਨੂੰ ਬਿਠਾਇਓ ਮਾੜਾ ਸਹੀ ਕਰਕੇ।
ਇਹਨਾਂ ਦਾ ਦੋ ਪ੍ਰੈਗਾ।
ਕੋਈ ਬੈਠਾ ਹੀ ਨਹੀਂ ਜਾਂਦਾ।
ਠੀਕ ਆ, ਤੇ ਹੁਣ ਦੱਸੋ ਇਹਦਾ ਕੀ ਕਰੀਏ?
ਪਾਣੀ ਪੀ ਪਹਿਲਾਂ।
ਜਿੰਦੇ ਰੋਟੀ ਨਹੀਂ ਖਾਧੀ ਜਾ ਰਹੀ, ਉਹ ਕੀ ਕਰੂ?
ਕਿੰਨੀ ਉਮਰ?
ਨਵਾਂ ਕੰਮ ਇਹਦਾ।
ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ, ਇਹ ਹਾਲਾਤ ਆ ਕੋਈ ਪੰਜਾਬ ਦੇ?
ਆ ਪਾਣੀ ਪੀ। ਇੱਕ ਮਿੰਟ ਬਈ, ਬੋਲੀ ਨਾ ਹੁਣ ਇੱਕ ਮਿੰਟ। ਬਾਈ, ਮੈਨੂੰ ਇਹ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ?
ਘਰ ਤੋਂ, ਗਲੀ ਤੋਂ ਪੁੱਛ।
ਦੱਸ ਦੇ, ਦੱਸ ਦੇ, ਦੱਸ ਦੇ, ਦੱਸ ਦੇ।
ਪਾਣੀ, ਪਾਣੀ ਪਿਆ ਦੋ ਉਹਨੂੰ।
ਕੀ ਨਾਮ ਕੀ ਉਹਦਾ ਮੈਡੀਕਲ?
ਪਾਣੀ ਪਿਆਓ।
ਬੁਰਕੀ ਖਾ ਲੈ, ਬੁਰਕੀ ਖਾ ਲੈ।
ਬਾਈ, ਇੱਕ ਮਿੰਟ। ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ? ਹਾਂ, ਨਾਮ ਦੱਸੀ ਮਾੜਾ ਜਿਹਾ, ਕੀ ਨਾਮ ਆ?
ਨਾ ਨੀ ਇਹਨੂੰ ਪਤਾ।
ਇਹਨੂੰ ਬਾਈ ਦਾਖਲ ਕਰਾਈਏ ਆਪਾਂ, ਹਨਾ? ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ।
ਉਹ ਤੇ ਛੱਡ ਕੇ ਵੇ, ਹੁਣ ਫਿਰ ਛੱਡਤਾ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਆ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.